ਮੈਗਨਾ ਕਾਰਟਾ ਇੱਕ ਬਹੁਤ, ਮੈਗਨਾ ਦਾ ਮਤਲਬ ਮੈਗਾ, ਵੱਡਾ, ਕਾਰਟਾ ਦਾ ਮਤਲਬ ਚਾਰਟਰ। ਉਹ ਜਿਹੜਾ ਬਹੁਤ ਵੱਡਾ ਚਾਰਟਰ ਆ, ਉਹ ਮੈਨੂੰ ਲੱਗਦਾ ਕਿ ਵੱਖ-ਵੱਖ ਜਿਹੜੇ ਗੁਣੀ ਗਿਆਨੀ ਬੰਦੇ ਨੇ, ਐਕਸਪਰਟ ਨੇ, ਪੋਲੀਟੀਕਲ ਐਕਸਪਰਟ ਨੇ, ਉਹਨਾਂ ਨੇ ਇਸ ਨੂੰ ਬਹੁਤ ਵੱਡੀ ਘਟਨਾ ਕਰਾਰ ਦਿੱਤਾ ਕਿ ਇਹ ਆਪਣੇ ਆਪ ਦੇ ਵਿੱਚ ਹੁਣ ਤੱਕ ਦਾ ਸੁਪਰੀਮ ਜਿਹੜਾ ਹੈ ਦਸਤਾਵੇਜ਼ ਹੈ, ਉਹ ਹੈ। ਤੇ ਜਿਹੜਾ ਉਹਦੇ ਤੇ ਰਿਫਲੈਕਸ਼ਨ ਪੈਂਦੀਆਂ ਨੇ ਅਮਰੀਕਨ ਕਨਸਟੀਟਿਊਸ਼ਨ ਤੇ ਤੇ ਬਿਲ ਆਫ ਰਾਈਟਸ ਦੇ ਉੱਤੇ, ਉਹਦੇ 'ਚ ਅਸੀਂ ਦੇਖ ਸਕਦੇ ਹਾਂ। ਤੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੱਖ-ਵੱਖ ਭਗਤਾਂ ਨੇ, ਸੰਤਾਂ ਨੇ ਤੇ ਗੁਰੂ ਸਾਹਿਬ ਨੇ ਗੱਲਬਾਤ ਕੀਤੀ ਹੈ, ਉਹ ਆਪਣੇ ਆਪ ਦੇ ਵਿੱਚ ਸਾਡੇ ਲਈ ਮੈਗਨਾ ਕਾਰਟਾ ਤੋਂ ਵੀ ਜ਼ਿਆਦਾ ਉੱਪਰ ਦੀ ਗੱਲ ਹੈ। ਜੇ ਅਸੀਂ ਉਸ ਦੇ ਰੂਬਰੂ ਹੋਵਾਂਗੇ, ਉਸ ਦੇ ਦਰਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ, ਉਸ ਦੇ ਉੱਤੇ ਵਿਚਾਰ ਵਟਾਂਦਰਾ ਕਰਾਂਗੇ, ਸਾਡਾ ਜਿਹੜਾ ਸਿੱਖਾਂ ਦਾ, ਖਾਲਿਸਤਾਨ ਦਾ, ਸਰਕਾਰ-ਏ ਖਾਲਸਾ ਦਾ ਕਨਸਟੀਟਿਊਸ਼ਨ ਹੈ, ਜਾਂ ਸਾਡਾ ਜਿਹੜਾ ਬਿਲ ਆਫ ਰਾਈਟਸ ਹੈ, ਜਾਂ ਸਾਡਾ ਜੋ ਲਾਅ ਐਂਡ ਆਰਡਰ ਹੈ, ਸਿਸਟਮ ਹੈ, ਸਾਰਾ ਸਾਰਾ ਉਸ ਦੇ ਵਿੱਚ ਲੁਕਿਆ ਹੋਇਆ, ਉਸ ਦੇ ਵਿੱਚੋਂ ਕੱਢਣਾ ਅਸੀਂ।